ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਵਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨਾ, ਦਾਸ ਕਾ ਦੁਖ ਵਿਦਾਰਿਓ। ਹਰ ਜਨ ਰਾਖੀ ਗੁਰ ਗੋਬਿੰਦ, ਕੰਠ ਲਾਈ ਅਵਗੁਣ ਸਭ ਮੇਟੀ। ਦਇਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਆਪਾਂ ਅੱਜ ਦੇ hukamnama sahib ਦੀ ਵਿਚਾਰ ਦੇ ਨਾਲ ਜੁੜੀਏ। ਅੱਜ ਦਾ ਜੋ ਸਾਨੂੰ hukamnama sahib ਪ੍ਰਾਪਤ ਹੋਇਆ 681 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਚਤੁਰ ਵੈਸੇ ਸਿਆਣੇ ਨੂੰ ਵੀ ਕਿਹਾ ਜਾਂਦਾ ਹੈ। ਇੱਥੇ ਨਾਲ ਜੋ ਸ਼ਬਦ ਚੱਲ ਰਿਹਾ ਹੈ ਉਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਦਿਸ਼ਾ। ਇੱਥੇ ਚਤੁਰ ਦਾ ਭਾਵ ਹੋ ਗਿਆ ਚਾਰ, ਕਿ ਚਾਰ ਦਿਸ਼ਾ ਨੇ, ਚਾਰੇ ਦਿਸ਼ਾਵਾਂ ਦੇ ਵਿੱਚ ਪਰਮਾਤਮਾ ਦੀ ਕਲਾ ਵਰਤ ਰਹੀ ਹੈ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਬਲ ਦਾ ਭਾਵ ਹੁੰਦਾ ਤਾਕਤ, ਕਿ ਪਰਮਾਤਮਾ ਦੀ ਤਾਕਤ ਉਹਦੇ ਕਲਾ ਚਾਰੇ ਦਿਸ਼ਾਵਾਂ ਦੇ ਵਿੱਚ ਵਰਤ ਰਹੀ ਹੈ।
ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਮੇਰੇ ਸਿਰ ਦੇ ਉੱਤੇ ਵੀ ਕਿਰਪਾ ਕਰਕੇ ਆਪਣਾ ਹੱਥ ਰੱਖਿਓ। ਕਰ ਕਹਿੰਦੇ ਨੇ ਹੱਥ ਨੂੰ। ਤੇ ਜਦੋਂ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਆ ਨਾ ਜੀ, ਗੁਰੂ ਸਾਹਿਬ ਕਹਿੰਦੇ ਆ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਿਹਦੇ ਸਿਰ ਦੇ ਉੱਤੇ ਪਰਮਾਤਮਾ ਦਾ ਹੱਥ ਹੋਵੇ ਉਹਨੂੰ ਕਹਿੰਦੇ ਕੋਈ ਦੁੱਖ ਨਹੀਂ ਪਹੁੰਚ ਸਕਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਕਹਿੰਦੇ ਆਪਣਾ ਹੱਥ ਰੱਖਿਓ ਸਿਰ ਤੇ ਮੇਰੇ। ਕਿਰਪਾ ਕਟਾਖੈ ਅਵਲੋਕਨ ਕੀਨੋ ਦਾਸ ਕਾ ਦੋਖ ਵਿਦਾਰਿਓ। ਕਿਰਪਾ ਅਸੀਂ ਕਹਿੰਦੇ ਆ ਸਾਡੇ ਤੇ ਕਿਰਪਾ ਕਰ ਦਿਓ ਜੇ, ਸਾਡੇ ਤੇ ਮਿਹਰ ਕਰ ਦਿਓ। ਕਿਰਪਾ ਕਟਾਖ, ਕਟਾਖ ਕਹਿੰਦੇ ਨੇ ਵੇਖਣ ਨੂੰ, ਅਵਲੋਕਨ ਕੀਨੋ ਕਹਿੰਦੇ ਨਿਗਾਹ ਦੇ ਨਾਲ ਆਪਣੀ ਨਿਗਾਹ ਬਣਾ ਕੇ ਰੱਖਿਓ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੋਖ ਵਿਦਾਰਿਓ। ਸੱਚੇ ਪਾਤਸ਼ਾਹ ਤੁਸੀਂ ਕਿਰਪਾ ਦੀ ਨਿਗਾਹ ਰੱਖਿਓ ਮੇਰੇ ਤੇ, ਤਾਂ ਜੋ ਮੇਰੇ ਜਿਹੜੇ ਅੰਦਰ ਦੁੱਖ ਚੱਲ ਰਹੇ ਐ ਉਹ ਸਾਰੇ ਦੇ ਸਾਰੇ ਨਸ਼ਟ ਹੋ ਜਾਣ। ਜੇ ਗੁਰੂ ਸਾਡੇ ਨਾਲ ਹੈ ਜੀ, ਸਾਨੂੰ ਕਿਸੇ ਚੀਜ਼ ਦਾ ਦੁੱਖ ਨਹੀਂ ਹੈ। ਪਰ ਅਸੀਂ ਨੇ ਅੱਜ ਤੱਕ ਗੁਰੂ ਨੂੰ ਆਪਣੇ ਨਾਲ ਸਮਝਿਆ ਹੀ ਨਹੀਂ। ਅਸੀਂ ਆਪਣੇ ਨਾਲ ਅੱਜ ਤੱਕ ਗੁਰੂ ਨੂੰ ਸਮਝਿਆ ਹੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਐ ਕਿ ਪਰਮਾਤਮਾ ਹਮੇਸ਼ਾ ਨਾਲ ਰਹਿਣਾ ਚਾਹੀਦਾ, ਅੰਗ ਸੰਗ ਹੋਣਾ ਚਾਹੀਦਾ। ਦੁਕਾਲੰਗ ਪ੍ਰਣਾਸੇ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਨਾਲ ਹਮੇਸ਼ਾ ਅਸੀਂ ਗੁਰੂ ਨੂੰ ਰੱਖੀਏ ਕਿ ਗੁਰੂ ਮੇਰੇ ਨਾਲ ਰਹਿੰਦਾ, ਗੁਰੂ ਮੇਰੇ ਨਾਲ ਹੁੰਦਾ ਹਮੇਸ਼ਾ ਹੀ। ਜਦੋਂ ਅਸੀਂ ਇਹ ਗੱਲ ਆਪਣੇ ਮਨ 'ਚ ਪੱਕੀ ਕਰ ਲਈ, ਫਿਰ ਗੁਰੂ ਸਾਨੂੰ ਹਰ ਟਾਈਮ ਸਾਡੇ ਨਾਲ ਨਜ਼ਰ ਆਉਣਾ। ਹਰ ਜਨ ਰਾਖੇ ਗੁਰ ਗੋਬਿੰਦ, ਹਰ ਜਨ ਰਾਖੇ ਗੁਰ ਗੋਬਿੰਦ। ਗੋਬਿੰਦ ਦਾ ਭਾਵ ਹੁੰਦਾ ਪਰਮਾਤਮਾ। ਗੋ ਨਾਮ ਧਰਤੀ ਦਾ, ਬਿੰਦ ਨਾਮ ਪਾਲਣ ਵਾਲੇ ਦਾ। ਗੋ ਨਾਮ ਹਨੇਰੇ ਦਾ ਵੀ ਹੈ, ਬਿੰਦ ਨਾਮ ਚਾਨਣੇ ਦਾ ਵੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜਾ ਚਾਨਣੇ ਦੇ ਵਿੱਚ ਹਨੇਰੇ ਦੇ ਵਿੱਚ ਚਾਨਣ ਕਰਨ ਵਾਲਾ ਹੈ ਜਾਂ ਇਸ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਉਸ ਪਰਮਾਤਮਾ ਨੇ ਸਾਨੂੰ ਵੀ ਰੱਖ ਲਿਆ। ਹਰ ਜਨ ਰਾਖੇ ਗੁਰ ਗੋਬਿੰਦ। ਪਰ ਜਨ ਬਣਨਾ ਪੈਣਾ ਜੀ ਪਹਿਲਾਂ।
ਸੇਵਕ ਬਣਨਾ ਪੈਣਾ, ਗੋਲਾ ਬਣਨਾ ਪੈਣਾ। ਜਦੋਂ ਗੋਲੇ ਬਣ ਗਏ, ਸੇਵਕ ਬਣ ਗਏ, ਫਿਰ ਗੁਰੂ ਨੇ ਆਪ ਆਪਣਾ ਸਿਰ ਹੱਥ ਰੱਖ ਲੈਣਾ। ਗੋਲਾ ਮੁੱਲ ਖਰੀਦ ਕਾਰੇ ਜੋਬਣਾ। ਜਦੋਂ ਅਸੀਂ ਗੁਰੂ ਦੇ ਘਰ 'ਚ ਵਿਕ ਗਏ ਨਾ, ਗੁਰੂ ਦੇ ਬਣ ਗਏ, ਮੁੱਲ ਖਰੀਦ ਲਏ ਗੁਰੂ ਨੇ ਜਦੋਂ, ਉਦੋਂ ਫਿਰ ਸਾਰਾ ਕੁਝ ਬਣਨਾ। ਅਸਲ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਜਨ ਬਣ ਜੋ, ਸੇਵਕ ਬਣ ਜੋ, ਤਾਂ ਗੁਰੂ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਹੋਣਾ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਕੰਠ ਕਹਿੰਦੇ ਗਲੇ ਨੂੰ, ਚਾਹੇ ਪੱਲੇ ਨੂੰ ਲਾ ਲਓ, ਚਾਹੇ ਗਲੇ ਨਾਲ ਲਾ ਲਓ, ਕਹਿੰਦੇ ਸਾਨੂੰ ਆਪਣੇ ਨਾਲ ਲਾ ਕੇ ਰੱਖਿਓ ਜੀ। ਕੰਠ ਲਾਏ ਅਵਗੁਣ ਸਭ ਮੇਟੇ, ਸਾਡੇ ਵਿੱਚ ਜਿੰਨੇ ਵੀ ਔਗਣ ਨੇ ਉਹਨਾਂ ਨੂੰ ਮੇਟ ਦਿਓ ਜੀ। ਸਾਡੇ 'ਚ ਕਿੰਨੇ ਕੁ ਔਗਣ ਨੇ ਜੀ? ਹਮ ਅਵਗੁਣ ਭਰੇ ਏਕ ਗੁਣ ਨਾਹੀ, ਗੁਣ ਤੇ ਇੱਕ ਵੀ ਨਹੀਂ ਜੀ। ਅਸੀਂ ਤੇ ਔਗਣਾਂ ਦੇ ਭਰੇ ਪਏ ਆ। ਸੱਚੇ ਪਾਤਸ਼ਾਹ ਤੁਹਾਡੇ ਵਿੱਚ ਗੁਣ ਹੀ ਗੁਣ ਨੇ, ਤੁਸੀਂ ਤੇ ਗੁਣਾਂ ਦੇ ਸਾਗਰ ਹੋ ਤੇ ਅਸੀਂ ਔਗਣਾਂ ਦੇ ਸਾਗਰ ਆ। ਹੈਗੇ ਅਸੀਂ ਵੀ ਸਾਗਰ ਆ, ਪਰ ਸਾਡੇ 'ਚ ਔਗਣ ਨੇ ਸਾਰੇ, ਤੁਹਾਡੇ 'ਚ ਗੁਣ ਨੇ ਸਾਰੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ। ਅੰਮ੍ਰਿਤ ਵਰਗੀ ਗੁਰਬਾਣੀ ਨੂੰ ਛੱਡ ਕੇ ਅਸੀਂ ਥਾਂ ਥਾਂ ਤੇ ਫਿਰਦੇ ਆ। ਇਸ ਕਰਕੇ ਫਿਰਦੇ ਆ ਕਿਉਂਕਿ ਸਾਡੇ 'ਚ ਗੁਣ ਨਹੀਂ ਹੈ ਕੋਈ, ਔਗਣਾ ਕਰਕੇ ਅਸੀਂ ਥਾਂ ਥਾਂ ਤੇ ਫਿਰਦੇ ਆ। ਜਿੱਦੇ ਗੁਰੂ ਕੋਲੋਂ ਸਾਨੂੰ ਗੁਣ ਮਿਲ ਗਏ, ਉਹਦੇ ਫਿਰ ਕਿਸੇ ਦੀ ਦੇਹਲੀ ਤੇ ਜਾਣਾ ਨਹੀਂ, ਕਿਉਂਕਿ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਫਿਰ ਅਸੀਂ ਇਹਨਾਂ ਦੇ ਲੜ ਲੱਗਾਂਗੇ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਪੁਰਖ ਹੁੰਦਾ ਵੱਡਾ, ਦਇਆਲ ਭਾਵ ਕਿ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਲਿਆ, ਸਾਡੇ ਤੇ ਕਿਰਪਾ ਕਰਤੇ ਕਿ ਸਾਡੇ ਤੇ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਉਹ ਮਿਹਰ ਕੀਤੀ ਗੁਰੂ ਨੇ ਤਾਂ ਸਾਨੂੰ ਆਪਣੇ ਨਾਲ ਜੋੜ ਲਿਆ ਤੇ ਸਾਡੇ ਜਿਹੜੇ ਔਗਣ ਨੇ ਉਹ ਸਾਰੇ ਮਿਟਾ ਦਿੱਤੇ ਤੇ ਸਾਨੂੰ ਆਪਣੇ ਨਾਲ ਰੱਖ ਲਿਆ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦੇ ਵਿੱਚ ਜਿੰਨੀ ਵੀ ਬਾਣੀ ਹੈ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿੰਨੇ ਵੀ ਸ਼ਬਦ ਨੇ, ਸਾਰੇ ਸ਼ਬਦਾਂ ਦੇ ਵਿੱਚ ਰਹਾਓ ਦੀ ਤੁਕ ਆਉਂਦੀ ਹੈ। ਰਹਾਓ ਦਾ ਭਾਵ ਹੁੰਦਾ ਕਿ ਇਸ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਜਿਹੜੇ ਕੀਰਤਨ ਕਰਦੇ ਆ ਬਾਜੇ ਤੇ, ਉਹ ਫਿਰ ਰਹਾਓ ਦੀ ਤੁਕ ਨੂੰ ਵਾਰ-ਵਾਰ ਬੋਲਦੇ ਆ। ਕਿਉਂ? ਸ਼ਬਦ ਉਸੇ ਰਹਾਓ ਦੀ ਤੁਕ ਦੇ ਆਲੇ ਦੁਆਲੇ ਘੁੰਮਣਾ ਹੁੰਦਾ, ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜਦੋਂ ਅਸੀਂ ਉਸ ਪਰਮਾਤਮਾ ਦੇ ਦਾਸ ਬਣ ਜਾਂਗੇ, ਉਹਦੇ ਸੇਵਕ ਬਣ ਜਾਂਗੇ ਨਾ ਜੀ, ਫਿਰ ਹੋਣਾ ਕੀ ਹੈ? ਫਿਰ ਜੋ ਪਰਮਾਤਮਾ ਤੋਂ ਮੰਗਾਂਗੇ ਨਾ, ਉਹੀ ਮਿਲ ਜਾਣਾ। ਪਰ ਮੰਗ ਜਿਹੜੀ ਹੈ ਉਹ ਜਾਇਜ਼ ਹੋਵੇ, ਮੰਗ ਨਜਾਇਜ਼ ਨਾ ਹੋਵੇ। ਸਾਡੀਆਂ ਮੰਗਾਂ ਜ਼ਿਆਦਾਤਰ ਨਜਾਇਜ਼ ਹੁੰਦੀਆਂ ਨੇ, ਤਾਂ ਕਰਕੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਜਿੱਦੇ ਤੁਸੀਂ ਜਾਇਜ਼ ਮੰਗ ਮੰਗੋਗੇ ਨਾ, ਉਹਦੇ ਸਾਰੀਆਂ ਮੰਗਾਂ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਉਹੀ ਚੀਜ਼ ਮਿਲ ਜਾਣੀ ਹੈ ਜਿਹੜੀ ਮੰਗੋਗੇ, ਪਰ ਉਹ ਹੋਵੇ ਜਾਇਜ਼, ਜਿਹੜੀ ਗੁਰੂ ਕੋਲੋਂ ਮਿਲ ਜੇ। ਗੁਰੂ ਕੋਲੋਂ ਹਰ ਇੱਕ ਚੀਜ਼ ਮਿਲਦੀ ਹੈ, ਪਰ ਉਹ ਕਿਸੇ ਨੂੰ ਦੁੱਖ ਨਹੀਂ ਦਿੰਦਾ। ਅਸੀਂ ਜ਼ਿਆਦਾਤਰ ਮੰਗਦੇ ਹਾਂ ਕਿ ਮੈਂ ਤੇ ਸੁਖੀ ਹੈ ਨਹੀਂ ਤੇ ਗਵਾਂਢੀ ਵੀ ਮੇਰਾ ਸੁਖੀ ਨਾ ਹੋਵੇ। ਇਹ ਚੀਜ਼ਾਂ ਤੇ ਫਿਰ ਗੁਰੂ ਨੇ ਨਹੀਂ ਪੂਰੀਆਂ ਕਰਨੀਆਂ। ਜੇ ਅਸੀਂ ਕਵਾਂਗੇ ਕਿ ਸੱਚੇ ਪਾਤਸ਼ਾਹ, ਜੇ ਮੇਰਾ ਗੁਆਂਢੀ ਸੁਖੀ ਹੈ, ਮੈਂ ਵੀ ਸੁਖੀ ਹਾਂ, ਤਾਂ ਅਸੀਂ ਬੜੇ ਪਿਆਰ ਨਾਲ ਰਵਾਂਗੇ। ਜੇ ਮੈਂ ਵੀ ਦੁਖੀ ਹਾਂ, ਗੁਆਂਢੀ ਵੀ ਦੁਖੀ ਹੈ, ਫਿਰ ਸਾਰੀ ਦਿਹਾੜੀ ਦਿਨ ਰਾਤ ਕਲੇਸ਼ ਚੱਲਣੇ ਹੈ। ਕਿਉਂਕਿ ਅਸੀਂ ਗੁਰੂ ਤੋਂ ਚੰਗੀ ਮੰਗ ਮੰਗੀਏ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਹਿੰਦੇ ਉਹ ਫਿਰ ਉਹੀ ਮੰਗਾਂ ਪੂਰੀਆਂ ਕਰ ਦਿੰਦਾ, ਪਰ ਜਾਇਜ਼ ਹੋਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਜਦੋਂ ਉਹਦੇ ਦਾਸ ਬਣ ਜਾਂਗੇ ਨਾ ਜੀ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਕਹਿੰਦੇ ਜਿਹੜਾ ਕੁਝ ਮੁਖ ਤੋਂ ਬੋਲਿਆ ਗਿਆ ਉਹ ਸੱਚ ਹੋ ਜਾਣਾ। ਸਾਧ ਕਾ ਬੋਲਿਆ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਜੇ ਸਾਧ ਆਪਣੇ ਮੁਖਾਰਬਿੰਦ ਤੋਂ ਕੋਈ ਸ਼ਬਦ ਬੋਲਦੇ, ਉਹ ਵੀ ਕਹਿੰਦੇ ਵਿਰਥਾ ਨਹੀਂ ਜਾਂਦਾ। ਇੱਥੇ ਤੇ ਫਿਰ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਇਹ ਤੇ ਆਪ ਨਰਾਇਣ ਸਾਡੇ ਨਾਲ ਗੱਲਾਂ ਕਰਦਾ ਜੀ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਦੀ ਸਾਰੀ ਬਾਣੀ ਜਿਹੜੀ ਹੈ, ਜੇ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਐ ਸਮਝ ਲਈਏ ਕਿ ਸਾਡੇ ਨਾਲ ਗੁਰੂ ਨਾਨਕ ਸਾਹਿਬ ਗੱਲਾਂ ਕਰਦੇ ਐ। ਜੇ ਅਸੀਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ, ਸਮਝ ਲਿਓ ਕਿ ਸਾਡੇ ਨਾਲ ਗੁਰੂ ਅੰਗਦ ਦੇਵ ਮਹਾਰਾਜ ਗੱਲਾਂ ਕਰਦੇ ਐ। ਇੱਥੇ ਗੁਰੂ ਸਾਹਿਬ ਕਹਿੰਦੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਜੋ ਕੁਝ ਬੋਲੋਗੇ ਈਹਾ ਊਹਾ ਸੱਚ ਹੋਵੇ। ਇੱਥੇ ਵੀ ਤੇ ਉੱਥੇ ਵੀ ਕਹਿੰਦੇ ਸੱਚ ਹੋ ਜਾਣਾ। ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।